ਰੋਡ ਦੇ ਉੱਪਰ ਗੱਡੀਆਂ ਖੜੀਆਂ ਨੇ, ਆਟੋ ਖੜੇ ਨੇ, ਕੀ ਇਹ ਖੜੇ ਕਰ ਸਕਦੇ ਨੇ ਜੀ ਰੋਡ ਦੇ ਉੱਪਰ?
ਨਹੀਂ, ਖੜੇ ਨਹੀਂ ਕਰ ਸਕਦੇ। ਇਹ ਨਾ ਕਿ ਜਿੱਦਾਂ ਉਹ ਖੜੇ ਸਰਦਾਰ ਜੀ ਉਹਦੇ ਵਾਲੇ, ਉਹ ਡਰੋਪ ਕਰਨ ਲੱਗੇ ਕਿਸੇ ਨੂੰ, ਸਮਾਨ ਕੱਢ ਰਹੇ ਵਿੱਚੋਂ।
ਇਹ ਦੇਖ ਸਕਦੇ ਹੋ ਬੱਚਿਆਂ ਦੇ ਨਾਲ ਭਰੀ ਹੋਈ ਵੱਡੀ ਵੈਨ ਹੈਗੀ ਹੈ ਜਿਹੜੀ ਸਕੂਲ ਵੈਨ, ਕਿਸ ਤਰ੍ਹਾਂ ਰੋਂਗ ਸਾਈਡ ਤੋਂ ਲੈ ਕੇ ਜਾ ਰਿਹਾ ਹੈ ਨੌਜਵਾਨ। ਕਾਨੂੰਨ ਦੀਆਂ ਧੱਜੀਆਂ ਕਿਸ ਤਰ੍ਹਾਂ ਉਡਾਈਆਂ ਜਾ ਰਹੀਆਂ ਨੇ ਲੋਕਾਂ ਵੱਲੋਂ। ਟ੍ਰੈਫਿਕ ਕਰਮੀ ਜ਼ਰੂਰ ਪਰਲੇ ਪਾਸੇ ਜ਼ਰੂਰ ਟ੍ਰੈਫਿਕ ਬੂਥ ਬਣਿਆ ਹੋਇਆ ਹੈਗਾ, ਉੱਥੇ ਆਪਣਾ ਕੰਮ ਜ਼ਰੂਰ ਕਰ ਰਹੇ ਨੇ, ਪਰ ਟ੍ਰੈਫਿਕ ਨੂੰ ਕੌਣ ਦੇਖੇਗਾ? ਸਿਰਫ ਚਲਾਨ ਕੱਟਣਾ ਹੀ ਜ਼ਿੰਮੇਵਾਰੀ ਨਹੀਂ ਹੈ। ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੀ ਹੈਗੀਆਂ ਨੇ ਇਹ ਗੱਡੀਆਂ ਰੋਡ ਦੇ ਉੱਪਰ ਖੜੀਆਂ ਨੇ। ਆਟੋ ਰਿਕਸ਼ਾ ਵਾਲੇ ਹੈਗੇ ਨੇ ਜਿਹੜੇ ਔਨ ਰੋਡ ਜਿਹੜੇ ਹੈਗੇ ਨੇ ਆਪਣੇ ਆਟੋ ਖੜਾਏ ਹੋਏ ਨੇ। ਕੀ ਉਹਨਾਂ ਨੂੰ ਇਸ ਦੇ ਉੱਪਰ ਧਿਆਨ ਨਹੀਂ ਕਰਨਾ ਚਾਹੀਦਾ? ਕੀ ਉਹਨਾਂ ਨੂੰ ਦਿਖਾਈ ਨਹੀਂ ਦੇ ਰਿਹਾ ਹੈਗਾ ਕਿ ਇਹ ਕਿਸ ਤਰ੍ਹਾਂ ਰੋਡ ਦੇ ਉੱਪਰ ਖੜੇ ਨੇ? ਇਸ ਟਾਈਮ ਏਅਰਪੋਰਟ ਦੇ ਰੋਡ ਦੇ ਉੱਪਰ ਮੌਜੂਦ ਆ, ਜਿੱਥੋਂ ਤੁਸੀਂ ਦੇਖ ਸਕਦੇ ਹੋ ਗੋਪਾਲ ਸਵੀਟਸ ਬਿਲਕੁਲ ਸਾਡੇ ਮੇਰੇ ਪਿੱਛੇ ਹੈਗੀ ਆ, ਖਰੜ ਦੇ ਵਿੱਚ ਮੌਜੂਦ ਆ, ਮੋਹਾਲੀ ਦੇ ਵਿੱਚ ਪੈਂਦਾ ਹੈਗਾ ਏਰੀਆ। ਟ੍ਰੈਫਿਕ ਨੂੰ ਲੈ ਕੇ ਖਬਰ ਕੀਤੀ ਜਾ ਰਹੀ ਹੈ ਕਿ ਟ੍ਰੈਫਿਕ ਦੇ ਕੀ ਹਾਲਾਤ ਨੇ, ਉਹ ਹਾਲਾਤ ਤੁਹਾਨੂੰ ਮੌਜੂਦਾ ਦਿਖਾਉਂਦੇ ਆ। ਪਹਿਲਾਂ ਕਿਸ ਤਰ੍ਹਾਂ ਲੋਕ ਜਿਹੜੇ ਹੈਗੇ ਨੇ ਲੰਘਦੇ ਨਜ਼ਰ ਆ ਰਹੇ ਨੇ, ਲਾਈਟਾਂ ਬੰਦ ਪਈਆਂ ਨੇ। ਟ੍ਰੈਫਿਕ ਪੁਲਿਸ ਵੱਲੋਂ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਕੈਮਰੇ ਲਗਾ ਰਹੇ ਹਾਂ, ਕੁਝ ਲਗਾ ਰਹੇ ਹਾਂ, ਪਰ ਲਾਈਟਾਂ ਬੰਦ ਨੇ, ਕਾਫੀ ਸਮੇਂ ਤੋਂ ਅਸੀਂ ਦੇਖ ਰਹੇ ਹਾਂ। ਤਾਂ ਅੱਜ ਮੈਂ ਕਿਹਾ ਲੋਕਾਂ ਨੂੰ ਵੀ ਦਿਖਾ ਦਈਏ ਕਿਸ ਤਰ੍ਹਾਂ ਹੈਗਾ। ਇਹ ਦੇਖ ਸਕਦੇ ਹੋ ਬੱਚਿਆਂ ਦੇ ਨਾਲ ਭਰੀ ਹੋਈ ਵੱਡੀ ਵੈਨ ਹੈਗੀ ਹੈ ਜਿਹੜੀ ਸਕੂਲ ਵੈਨ, ਕਿਸ ਤਰ੍ਹਾਂ ਰੋਂਗ ਸਾਈਡ ਤੋਂ ਲੈ ਕੇ ਜਾ ਰਿਹਾ ਹੈ ਨੌਜਵਾਨ। ਕਾਨੂੰਨ ਦੀਆਂ ਧੱਜੀਆਂ ਕਿਸ ਤਰ੍ਹਾਂ ਉਡਾਈਆਂ ਜਾ ਰਹੀਆਂ ਨੇ ਲੋਕਾਂ ਵੱਲੋਂ। ਟ੍ਰੈਫਿਕ ਕਰਮੀ ਜ਼ਰੂਰ ਪਰਲੇ ਪਾਸੇ ਜ਼ਰੂਰ ਟ੍ਰੈਫਿਕ ਬੂਥ ਬਣਿਆ ਹੋਇਆ ਹੈਗਾ, ਉੱਥੇ ਆਪਣਾ ਕੰਮ ਜ਼ਰੂਰ ਕਰ ਰਹੇ ਨੇ, ਪਰ ਟ੍ਰੈਫਿਕ ਨੂੰ ਕੌਣ ਦੇਖੇਗਾ? ਸਿਰਫ ਚਲਾਨ ਕੱਟਣਾ ਹੀ ਜ਼ਿੰਮੇਵਾਰੀ ਨਹੀਂ ਹੈ, ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਾਉਣਾ ਵੀ ਉਹਨਾਂ ਦੀ ਜ਼ਿੰਮੇਵਾਰੀ ਹੈਗੀ ਹੈ। ਤੇ ਦੂਸਰੇ ਪਾਸੇ ਮੈਂ ਦਿਖਾ ਸਕਦਾ, ਮੇਰੇ ਸਾਥੀ ਨੂੰ ਕਹੂੰਗਾ ਤਸਵੀਰਾਂ ਦਿਖਾਈਆਂ ਜਾਣ, ਔਨ ਰੋਡ ਦੇ ਉੱਪਰ ਗੱਡੀਆਂ ਕਿਵੇਂ ਪਾਰਕ ਕੀਤੀਆਂ ਹੋਈਆਂ ਨੇ। ਕੋਈ ਅਧਿਕਾਰੀ ਦਾ ਕੋਈ ਧਿਆਨ ਨਹੀਂ ਹੈਗਾ। ਟ੍ਰੈਫਿਕ ਮੁਲਾਜ਼ਮ ਆਪਣੀ ਡਿਊਟੀ ਕਹਿੰਦੇ ਕਰ ਰਹੇ ਹਾਂ ਅਸੀਂ, ਚਲਾਨ ਕਰ ਰਹੇ ਨੇ, ਪਰ ਇਹ ਗੱਡੀਆਂ ਰੋਡ ਦੇ ਉੱਪਰ ਖੜੀਆਂ ਨੇ, ਤਾਂ ਇਸ ਦੇ ਵਿੱਚ ਜ਼ਿੰਮੇਵਾਰੀ ਕਿਸ ਦੀ ਬਣਦੀ ਹੈ? ਤਾਂ ਕੀ ਇਹਨਾਂ ਦੇ ਉੱਪਰ ਕਾਰਵਾਈਆਂ ਹੋਣਗੀਆਂ? ਇਹ ਗੱਡੀ ਇੱਕ ਲਾਈਨ ਨਹੀਂ ਹੈਗੀ, ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਜਿਹੜੀਆਂ ਹੈਗੀਆਂ ਨੇ ਇਹ ਗੱਡੀਆਂ ਰੋਡ ਦੇ ਉੱਪਰ ਖੜੀਆਂ ਨੇ। ਟ੍ਰੈਫਿਕ ਦੀ ਸਮੱਸਿਆ ਵੱਡੀ ਹੈਗੀ ਆ ਖਰੜ ਦੇ ਵਿੱਚ, ਤਾਂ ਇਸ ਰੋਡ ਦੇ ਉੱਪਰ ਤਾਂ ਖਾਸ ਕਰਕੇ, ਪਰ ਫਿਰ ਵੀ ਲੋਕ ਵਿੱਚ ਕਈ ਲੋਕ ਤਾਂ ਗੱਡੀਆਂ ਪਾਰ ਕਰਕੇ ਚਲੇ ਗਏ ਨੇ, ਪਰ ਕਈ ਲੋਕ ਖੜੇ ਨੇ। ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਸ ਰੋਡ ਦੇ ਉੱਪਰ, ਹਾਈਵੇ ਦੇ ਉੱਪਰ ਲੋਕ ਆਪਣੀਆਂ ਗੱਡੀਆਂ ਖੜੀਆਂ ਕਰਕੇ ਅੰਦਰ ਘੁੰਮਣ ਫਿਰਨ ਜਾਂ ਇੱਧਰ ਖਾਣ ਪੀਣ ਜਾਂ ਚਲੇ ਜਾਂਦੇ ਨੇ। ਤਾਂ ਇਹ ਵੱਡੇ ਸਵਾਲ ਪ੍ਰਸ਼ਾਸਨ ਦੇ ਉੱਪਰ ਨੇ। ਤੇ ਦੂਸਰੇ ਪਾਸੇ ਗੱਲ ਕਰ ਲਈਏ ਤਾਂ ਆਟੋ ਰਿਕਸ਼ਾ ਵਾਲੇ ਹੈਗੇ ਨੇ ਜਿਹੜੇ ਔਨ ਰੋਡ ਜਿਹੜੇ ਹੈਗੇ ਨੇ ਆਪਣੇ ਆਟੋ ਖੜਾਏ ਹੋਏ ਨੇ।
ਕਿ ਟ੍ਰੈਫਿਕ ਅਧਿਕਾਰੀ ਬਿਲਕੁਲ ਸਾਹਮਣੇ ਨੇ, ਹਾਰਡਲੀ 50 ਮੀਟਰ ਦੀ ਦੂਰੀ ਤੇ ਹੈ, ਕੀ ਉਹਨਾਂ ਨੂੰ ਇਸ ਦੇ ਉੱਪਰ ਧਿਆਨ ਨਹੀਂ ਕਰਨਾ ਚਾਹੀਦਾ? ਕੀ ਉਹਨਾਂ ਨੂੰ ਦਿਖਾਈ ਨਹੀਂ ਦੇ ਰਿਹਾ ਹੈਗਾ ਕਿ ਇਹ ਕਿਸ ਤਰ੍ਹਾਂ ਰੋਡ ਦੇ ਉੱਪਰ ਖੜੇ ਨੇ? ਜਦੋਂ ਕੋਈ ਹੈਲਮਟ ਨਹੀਂ ਲੈ ਕੇ ਜਾਂਦਾ ਜਾਂ ਕੋਈ ਰੈੱਡ ਲਾਈਟ ਕ੍ਰਾਸ ਕਰ ਜਾਂਦਾ ਤਾਂ ਉਸਦੇ ਚਲਾਨ ਜ਼ਰੂਰ ਕੀਤਾ ਜਾਂਦਾ ਹੈਗਾ, ਪਰ ਕੀ ਇਹਨਾਂ ਦੇ ਚਲਾਨ ਨਹੀਂ ਬਣਦੇ ਹੈਗੇ? ਕੀ ਇਹਨਾਂ ਦੇ ਉੱਪਰ ਕਾਰਵਾਈਆਂ ਨਹੀਂ ਬਣਦੀਆਂ ਹੈਗੀਆਂ? ਇਹ ਰੋਡ ਦੇ ਉੱਪਰ ਖੜੇ ਕਰ ਸਕਦੇ ਹੋ। ਇਕੱਲੇ ਆਟੋ ਵਾਲਿਆਂ ਦੀ ਗੱਲ ਨਾ ਕਰ ਰਹੀ, ਅੱਗੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੱਡੀਆਂ, ਟਰੈਕਟਰ, ਟਰਾਲੀਆਂ ਸਭ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਜਿਹੜੇ ਹੈਗੇ ਨੇ ਰੋਡ ਦੇ ਉੱਪਰ ਗੱਡੀਆਂ ਖੜੀਆਂ ਕਰਕੇ ਆਪਣੀ ਜਾਨ ਦਾ ਤਾਂ ਨੁਕਸਾਨ ਕਰਨਗੇ ਹੀ ਕਰਨਗੇ ਤੇ ਦੂਜੇ ਕਿਸੇ ਦੀ ਜਿਹੜੀ ਜਾਨ ਆ ਉਸ ਦਾ ਵੀ ਨੁਕਸਾਨ ਜ਼ਰੂਰ ਵੱਡਾ ਹੋ ਸਕਦਾ ਹੈਗਾ। ਤਾਂ ਇਹ ਤਸਵੀਰਾਂ ਨੇ ਖਰੜ ਦੇ ਬਿਲਕੁਲ ਚੌਂਕ ਦੀਆਂ, ਗੋਪਾਲ ਸਵੀਟਸ ਦੀਆਂ, ਜਿੱਥੇ ਇੱਕ ਮੁਲਾਜ਼ਮ ਦੇਖ ਸਕਦੇ ਹੋ ਡਿਊਟੀ ਵੀ ਕਰ ਰਿਹਾ ਹੈਗਾ, ਪਰ ਕੰਨ ਨੂੰ ਫੋਨ ਲੱਗਿਆ ਹੋਇਆ ਹੈਗਾ। ਮੈਂ ਮੇਰੇ ਸਾਥੀ ਨੂੰ ਕਹੂੰਗਾ ਜ਼ੂਮ ਕਰਕੇ ਦਿਖਾਇਆ ਜਾਵੇ ਕਿ ਜਦੋਂ ਕੋਈ ਬੰਦਾ ਗੱਡੀ ਦੇ ਵਿੱਚ ਫੋਨ ਤੇ ਕੰਮ ਕਰਦਾ ਜਾਂ ਜਾਂਦਾ ਨਜ਼ਰ ਆਉਂਦਾ ਹੈਗਾ ਤਾਂ ਉਸ ਦਾ ਮੋਟਾ ਚਲਾਨ ਕੀਤਾ ਜਾਂਦਾ ਹੈਗਾ। ਡਿਊਟੀ ਦੇ ਉੱਪਰ ਤਾਇਨਾਤ ਹੈ ਮੁਲਾਜ਼ਮ, ਕੰਨ ਦੇ ਉੱਪਰ ਫੋਨ ਲੱਗਿਆ ਹੋਇਆ ਹੈਗਾ। ਕੀ ਇਸ ਸਮੇਂ ਟ੍ਰੈਫਿਕ ਉੱਚ ਅਧਿਕਾਰੀਆਂ ਨੂੰ ਨਹੀਂ ਦਿਖਾਈ ਦਿੰਦਾ ਹੈਗਾ? ਕੀ ਉਹ ਇਸ ਦੇ ਉੱਪਰ ਧਿਆਨ ਕਰਨਗੇ? ਕੀ ਇਹਨਾਂ ਅਧਿਕਾਰੀਆਂ ਦੇ ਉੱਪਰ ਐਕਸ਼ਨ ਲੈਣਗੇ? ਸਵਾਲ ਇਸ ਸਮੇਂ ਵੱਡੇ ਨੇ। ਦੇਖ ਸਕਦੇ ਹੋ ਕੋਈ ਰੇਹੜੀ ਫੜੀਆਂ ਵਾਲੇ ਕਿਸ ਤਰ੍ਹਾਂ ਜਿਹੜੇ ਹੈਗੇ ਨੇ ਲੈ ਕੇ ਗੱਡੀਆਂ ਰੋਂਗ ਸਾਈਡ ਦੀ ਗੱਲ ਕਰ ਲਈਏ ਜਾਂਦੇ ਨਜ਼ਰ ਆਉਂਦੇ ਨੇ, ਪਰ ਕੋਈ ਕਾਰਵਾਈ ਹੈਗੀਆਂ ਟ੍ਰੈਫਿਕ ਮੁਲਾਜ਼ਮਾਂ ਵੱਲੋਂ ਨਹੀਂ ਕੀਤੀਆਂ ਜਾਂਦੀਆਂ ਹੈਗੀਆਂ। ਤਾਂ ਇਹ ਤਸਵੀਰਾਂ ਖਰੜ ਦੀਆਂ ਨੇ, ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾਉਂਦੇ ਰਵਾਂਗੇ ਕਿਸ ਤਰ੍ਹਾਂ ਲੋਕ ਜਿਹੜੇ ਹੈਗੇ ਨੇ, ਮੁਲਾਜ਼ਮ ਫੇਰ ਦੇਖ ਸਕਦੇ ਹੋ ਹਾਲੇ ਵੀ ਲਗਾਤਾਰ ਫੋਨ ਦੇ ਉੱਪਰ ਗੱਲਾਂ ਕਰਦੇ ਨਜ਼ਰ ਆ ਰਹੇ ਨੇ। ਕੀ ਧਿਆਨ ਨਹੀਂ ਦੇਣਾ ਚਾਹੀਦਾ ਹੈਗਾ? ਕੱਲਾ ਚਲਾਨ ਕਰਨਾ ਹੀ ਨਹੀਂ ਹੈ, ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨਾ ਵੀ ਇਹਨਾਂ ਅਧਿਕਾਰੀਆਂ ਦਾ ਕੰਮ ਹੈ। ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਉਣ ਵਾਲੀ ਗੱਲ ਹੈ ਕਿ ਇਸ ਨੂੰ ਧਿਆਨ ਵਿੱਚ ਦੇਖਣ ਕਿਸ ਤਰ੍ਹਾਂ ਜਿਹੜੇ ਹੈਗੇ ਨੇ ਤੁਹਾਡੇ ਮੁਲਾਜ਼ਮ ਇਹ ਡਿਊਟੀ ਕਰ ਰਹੇ ਨੇ। ਤਾਂ ਇਹ ਤਸਵੀਰਾਂ ਨੇ ਬਿਲਕੁਲ ਚੌਂਕ ਦੀਆਂ, ਜਿੱਥੇ ਟ੍ਰੈਫਿਕ ਬਹੁਤ ਜ਼ਿਆਦਾ ਜਾਮ ਰਹਿੰਦਾ ਹੈਗਾ, ਕਿਉਂਕਿ ਇੱਕ ਪਾਸੇ ਏਅਰਪੋਰਟ ਦੀ ਰੋਡ ਦੀ ਗੱਲ ਕਰ ਲਈਏ, ਦੂਜਾ ਚੰਡੀਗੜ੍ਹ ਨੂੰ ਹੈਗਾ ਖਰੜ ਵੱਲੋਂ ਐਂਟਰੀ ਹੁੰਦੀ ਹੈਗੀ ਆ, ਤੀਸਰਾ 200 ਫੁੱਟ ਦੀ ਰੋਡ ਹੈਗੀ ਆ। ਤਾਂ ਲੋਕ ਗੱਡੀਆਂ ਰੋਡ ਦੇ ਉੱਪਰ ਖੜੀਆਂ ਕਰਕੇ ਚਲੇ ਜਾਂਦੇ ਨੇ ਤੇ ਦੂਸਰੇ ਪਾਸੇ ਟ੍ਰੈਫਿਕ ਅਧਿਕਾਰੀ ਆਪਣੇ ਚਲਾਨ ਜ਼ਰੂਰ ਕਰ ਰਹੇ ਨੇ, ਪਰ ਇਹਨਾਂ ਵੱਲ ਧਿਆਨ ਨਹੀਂ ਕੀਤਾ ਜਾਂਦਾ ਹੈਗਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਦੂਰ ਤੱਕ ਜਿਹੜੀਆਂ ਗੱਡੀਆਂ ਤੁਹਾਨੂੰ ਖੜੀਆਂ ਨਜ਼ਰ ਆਉਣਗੀਆਂ, ਗੱਡੀਆਂ ਇੱਥੇ ਖੜਾ ਕੇ ਅੰਦਰ ਘੁੰਮਣ ਫਿਰਨ, ਖਾਣ ਪੀਣ ਜ਼ਰੂਰ ਚਲੇ ਜਾਂਦੇ ਨੇ। ਤਾਂ ਲੋਕਾਂ ਦਾ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ ਹੈਗਾ। ਦੇਖ ਸਕਦੇ ਹੋ ਜਿਹੜੇ ਲੋਕ ਨੇ ਆਪਣੀਆਂ ਗੱਡੀਆਂ ਲਗਾਤਾਰ ਲੈ ਕੇ ਘੁੰਮਦੇ ਫਿਰਦੇ ਜਾਂ ਆਪਣੇ ਰੋਜ਼ਾਨਾ ਦੀ ਜ਼ਿੰਦਗੀ ਦੇ ਜਿਹੜੇ ਕੰਮ ਨੇ ਉਹ ਕਰਦੇ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਨੇ ਟ੍ਰੈਫਿਕ ਦੇ ਅਧਿਕਾਰੀ ਤੇ ਹੁਣ ਜਿਹੜੇ ਮੁਲਾਜ਼ਮ ਨੇ ਜ਼ਰੂਰ ਦੇਖ ਸਕਦੇ ਹੋ ਟ੍ਰੈਫਿਕ ਨੂੰ ਜ਼ਰੂਰ ਕਲੀਅਰ ਕਰਾਉਂਦੇ ਨਜ਼ਰ ਆ ਰਹੇ ਨੇ, ਪਰ ਇਹਨਾਂ ਦੇ ਉੱਪਰ ਸਵਾਲ ਇਹ ਕਿਉਂ ਨਹੀਂ ਹੈਗੇ ਜਿਹੜੇ ਆਟੋ ਵਾਲੇ ਖੜੇ ਨੇ? ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜੇਕਰ ਮੁਲਾਜ਼ਮ ਗੱਲ ਕਰਨਗੇ ਤਾਂ ਜ਼ਰੂਰ। ਇਸ ਤਰ੍ਹਾਂ ਦੀਆਂ ਤਸਵੀਰਾਂ ਆਉਂਦੀਆਂ ਨੇ ਕਿ ਇੱਥੇ ਡਿਊਟੀ ਆਉਂਦੇ ਨੇ, ਗੱਲਬਾਤ ਜ਼ਰੂਰ ਕਰਾਂਗੇ।
ਇਹ ਬਿਲਕੁਲ ਖਰੜ ਦੇ ਗੋਪਾਲ ਸਵੀਟ ਦਾ ਚੌਂਕ ਦਾ ਹੈਗਾ ਤੇ ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਹੁਣ ਹੀ ਇੱਕ ਕਾਲੀ ਗੱਡੀ ਦਾ ਵੀ ਚਲਾਨ ਕੀਤਾ ਹੈਗਾ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੈਨੂੰ ਹਰਜਿੰਦਰ ਸਿੰਘ ਹੈ।
ਹਰਜਿੰਦਰ ਜੀ, ਕਾਲੀ ਗੱਡੀ ਦਾ ਚਲਾਨ ਕੀਤਾ, ਕਾਲੇ ਕਾਲੇ ਸ਼ੀਸ਼ਿਆਂ ਕਰਕੇ ਕੀਤਾ ਗਿਆ ਸੀ?
ਹਾਂਜੀ। ਨਹੀਂ, ਉਹ ਆਏ ਸੀ, ਰੋਂਗ ਸਾਈਡ ਆਏ ਸੀਗੇ ਤੇ ਉਹਨਾਂ ਦਾ ਪਹਿਲਾਂ ਵੀ ਚਲਾਨ ਹੋਇਆ ਸੀਗਾ ਇੱਕ, ਤੇ ਹੁਣ ਉਹ ਦੁਬਾਰਾ ਰੋਂਗ ਸਾਈਡ ਆਏ ਸੀਗੇ, ਉਹਦਾ ਰੋਂਗ ਸਾਈਡ ਦਾ ਚਲਾਨ ਕੀਤਾ।
ਜਿਵੇਂ ਦੇਖਿਆ ਰੋਡ ਦੇ ਉੱਪਰ ਗੱਡੀਆਂ ਖੜੀਆਂ ਨੇ, ਆਟੋ ਖੜੇ ਨੇ, ਕੀ ਇਹ ਖੜੇ ਕਰ ਸਕਦੇ ਨੇ ਜੀ ਰੋਡ ਦੇ ਉੱਪਰ?
ਨਹੀਂ, ਖੜੇ ਨਹੀਂ ਕਰ ਸਕਦੇ। ਇਹ ਨਾ ਕਿ ਜਿੱਦਾਂ ਉਹ ਖੜੇ ਸਰਦਾਰ ਜੀ ਉਹਦੇ ਵਾਲੇ, ਉਹ ਡ੍ਰੌਪ ਕਰਨ ਲੱਗੇ ਆ ਕਿਸੇ ਨੂੰ, ਸਮਾਨ ਕੱਢ ਰਹੇ ਵਿੱਚੋਂ, ਤੇ ਜਿਹਦਾ ਕੋਈ ਗੈਸਟ ਆਉਂਦਾ ਸ਼ਿਫਟ ਕਰ ਰਹੇ ਆ ਉਹ।
ਨਹੀਂ, ਉਹ ਦੇਖੋ ਆਟੋ ਬਿਲਕੁਲ ਲਗਾਤਾਰ ਰੋਡ ਦੇ ਉੱਪਰ ਖੜੇ ਨੇ। ਦੂਸਰੇ ਪਾਸੇ ਗੋਪਾਲ ਸਵੀਟਸ ਵਾਲੀ ਸਾਈਡ ਦੇਖੋ ਤੁਸੀਂ, ਉੱਥੇ ਸਾਹਮਣੇ ਗੱਡੀਆਂ ਵੀ ਖੜੀਆਂ ਨੇ, ਰੋਡ ਦੇ ਉੱਪਰ ਖੜੀਆਂ ਕਰਕੇ ਅੰਦਰ ਚਲੇ ਜਾਂਦੇ ਨੇ।
ਨਹੀਂ, ਤਕਰੀਬਨ ਜਿੰਨੇ ਬੰਦੇ ਆ ਨਾ ਜੀ ਵਿੱਚੇ ਬੈਠੇ ਆ, ਉਹ ਜਾ ਰਹੀਆਂ ਗੱਡੀਆਂ, 1-2 ਮਿੰਟ ਵਾਸਤੇ ਰੁਕਦੇ ਆ ਕਿਤੇ ਕੋਈ
ਤੁਹਾਨੂੰ ਦਿਖਾ ਰਿਹਾ, ਦੇਖੋ ਬਿਲਕੁਲ ਸਾਹਮਣੇ ਆ ਦੇਖੋ ਤੁਸੀਂ।
ਉਹ ਸਰਦਾਰ ਜੀ ਉਹ ਦੇਖੋ, ਉਹ ਕਰ ਰਹੇ ਆ ਆਪਣਾ ਸਵਾਰੀ ਤਾਰ ਰਹੇ ਆ ਉਹ ਵਾਲੇ, ਉਹ ਦੇਖੋ ਆਪਣੇ ਉਹਦੇ ਵਾਲੇ ਸਵਾਰੀ ਤਾਰ ਰਹੇ ਆ, ਸਵਾਰੀ ਤਾਰ ਕੇ ਚੱਲ ਜਾਣਗੇ। ਬਾਕੀ ਕਿਸੇ ਦੀ ਵੇਟ ਕਰ ਰਹੇ ਆ ਜਿਹੜੇ ਲੇਡੀਜ਼ ਖੜੇ ਨੇ।
ਤਾਂ ਜ਼ਰੂਰ ਅਸੀਂ ਦਿਖਾਵਾਂਗੇ, ਮੇਰੇ ਸਾਥੀ ਨੂੰ ਕਹੂੰਗਾ ਇੱਕ ਵਾਰ ਜ਼ਰੂਰ ਦਿਖਾਇਆ ਜਾਵੇ ਕਿਸ ਤਰ੍ਹਾਂ ਜਿਹੜੇ ਹੈਗੇ ਨੇ ਇਹ ਆਟੋ ਜਿਹੜੇ ਅਧਿਕਾਰੀ ਨੇ ਉਹ ਕਹਿ ਰਹੇ ਨੇ, ਜੋ ਮੌਕੇ ਤੇ ਖੜੇ ਨੇ ਉਹ ਕਹਿ ਰਹੇ ਨੇ ਕਿ ਉਹ ਸਵਾਰੀ ਉਤਾਰ ਰਹੇ ਨੇ। ਆਪਾਂ ਮੌਕੇ ਤੇ ਵੀ ਦੇਖਾਂਗੇ ਹਾਲਾਤ ਕਿ ਕੀ ਵਾਕਈ ਉਹ ਸਵਾਰੀ ਉਤਾਰ ਰਹੇ ਨੇ ਜਾਂ ਆਟੋ ਦੇ ਵਿੱਚ ਕੋਈ ਹੈ ਜਾਂ ਨਹੀਂ ਹੈ। ਇਹ ਵੀ ਤੁਹਾਨੂੰ ਮੌਜੂਦਾ ਜਿਹੜੇ ਹਾਲਾਤ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਸਵਾਰੀਆਂ ਉਤਾਰ ਰਹੇ ਨੇ। ਗੱਡੀਆਂ ਦੀ ਜ਼ਰੂਰ ਗੱਲ ਕਰ ਲਈਏ, ਗੱਡੀਆਂ ਦੇ ਵਿੱਚ ਬੈਠੇ ਨੇ, ਦੇਖ ਸਕਦੇ ਹੋ ਕਿਸ ਤਰ੍ਹਾਂ ਗੱਡੀਆਂ ਜਿਹੜੀਆਂ ਰੋਡ ਦੇ ਉੱਪਰ ਖੜੀਆਂ ਕੀਤੀਆਂ ਗਈਆਂ ਨੇ। ਕੀ ਇਹਨਾਂ ਦੇ ਉੱਪਰ ਕਾਰਵਾਈ ਹੋਣਗੀਆਂ? ਦੇਖ ਸਕਦੇ ਹੋ ਆਟੋ ਬਿਲਕੁਲ ਖਾਲੀ ਹੈ, ਕੋਈ ਨਹੀਂ ਹੈਗਾ ਇਸ ਸਮੇਂ ਆਟੋ ਦੇ ਵਿੱਚ, ਖਾਲੀ ਰੋਡ ਦੇ ਉੱਪਰ ਖੜਾ ਹੈਗਾ, ਕੋਈ ਵਿਅਕਤੀ ਨਹੀਂ ਹੈਗਾ ਇਸ ਸਮੇਂ। ਦੂਸਰੇ ਵਿੱਚ ਗੱਲ ਕਰ ਲਈਏ ਤਾਂ ਸਵਾਰੀ ਜ਼ਰੂਰ ਬੈਠੀ ਹੈਗੀ, ਇੱਕ ਆਟੋ ਬਿਲਕੁਲ ਰੋਡ ਦੇ ਉੱਪਰ ਖੜਾ ਹੈਗਾ, ਕੋਈ ਸਵਾਰੀ ਨਹੀਂ ਹੈਗੀ। ਇਸ ਸਵਾਰੀ ਜ਼ਰੂਰ ਬੈਠੀ ਆ ਪਰ ਜਿਹੜਾ ਡਰਾਈਵਰ ਹੈ ਗੱਡੀ ਦਾ ਉਹ ਨਹੀਂ ਹੈਗਾ। ਇੱਕ ਆਟੋ ਡਰਾਈਵਰ ਵਿੱਚ ਸਕਦੇ ਹੋ ਗੱਡੀ ਦੇ ਵਿੱਚ ਬੈਠਾ ਹੈਗਾ, ਰੋਡ ਦੇ ਉੱਪਰ ਗੱਡੀਆਂ ਖੜੀਆਂ ਕੀਤੀਆਂ ਹੋਈਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅੱਗੇ ਤੱਕ ਇਸ ਤਰ੍ਹਾਂ ਹੀ ਜਿਹੜੀਆਂ ਕਾਰਾਂ ਵੀ ਖੜੀਆਂ ਨੇ, ਰੋਡ ਦੇ ਉੱਪਰ ਖੜੀਆਂ ਕੀਤੀਆਂ ਹੋਈਆਂ ਨੇ। ਤਾਂ ਟ੍ਰੈਫਿਕ ਦੀ ਸਮੱਸਿਆ ਜ਼ਰੂਰ ਵੱਡੀ ਹੈਗੀ ਆ, ਪਰ ਇਹ ਸਵਾਲ ਜ਼ਰੂਰ ਇਸ ਸਮੇਂ ਟ੍ਰੈਫਿਕ ਦੇ ਉੱਪਰ ਖੜੇ ਹੁੰਦੇ ਨੇ ਕਿ ਅਧਿਕਾਰੀ ਸਿਰਫ ਚਲਾਨ ਕਰਨ ਦੇ ਵਿੱਚ ਮਸ਼ਰੂਫ ਨੇ, ਕੀ ਇਹ ਚੀਜ਼ਾਂ ਨਹੀਂ ਹੈਗੀਆਂ? ਟ੍ਰੈਫਿਕ ਦੀ ਸਮੱਸਿਆ ਦਾ ਹੱਲ ਕਰਨਾ ਉਹਨਾਂ ਦਾ ਜ਼ਿੰਮੇਵਾਰੀ ਨਹੀਂ ਬਣਦੀ, ਉਹਨਾਂ ਦੀ ਡਿਊਟੀ ਨਹੀਂ ਬਣਦੀ ਹੈਗੀ? ਤਾਂ ਉੱਚ ਅਧਿਕਾਰੀਆਂ ਨੂੰ ਇਸ ਦੇ ਵਿੱਚ ਧਿਆਨ ਦੇਣਾ ਚਾਹੀਦਾ ਹੈ ਕਿ ਕਿਸ ਤਰ੍ਹਾਂ ਜਿਹੜੀਆਂ ਹੈਗੀਆਂ ਇਹ ਚੀਜ਼ਾਂ ਦੇ ਉੱਪਰ ਕਾਰਵਾਈ ਕੀਤੀਆਂ ਜਾਣ ਤਾਂ ਜੋ ਆਮ ਲੋਕਾਂ ਨੂੰ ਇਹਨਾਂ ਟ੍ਰੈਫਿਕ ਦੀ ਸਮੱਸਿਆ ਤੋਂ ਪਰੇਸ਼ਾਨੀ ਨਾ ਹੋ ਸਕੇ। ਤਾਂ ਖਰੜ ਦੇ ਵਿੱਚ ਮੌਜੂਦ ਹਾਂ, ਤਸਵੀਰਾਂ ਤੁਹਾਨੂੰ ਦਿਖਾ ਸਕਦੇ ਹਾਂ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਕਿਸ ਤਰ੍ਹਾਂ ਲੋਕਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਜਾਂਦੇ ਨੇ, ਚਾਹੇ ਉਹ ਰੇਹੜੀ ਫੜੀਆਂ ਵਾਲੇ ਹੋਣ, ਚਾਹੇ ਵੱਡੇ ਸ਼ੋਰੂਮਾਂ ਵਾਲੇ ਹੋਣ, ਚਾਹੇ ਫਰੂਟ ਵਾਲੇ। ਇਹ ਵੀ ਤੁਹਾਨੂੰ ਤਸਵੀਰਾਂ ਪਹਿਲਾਂ ਵੀ ਦਿਖਾਈਆਂ ਨੇ ਕਿ ਕਿਸ ਤਰ੍ਹਾਂ ਰੋਡ ਦੇ ਉੱਪਰ ਫਰੂਟ ਲਾ ਕੇ ਬੈਠੇ ਨੇ। ਤਾਂ ਇੱਕ ਪਾਸੇ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਇੱਕ ਬਹੁਤ ਵੱਡੀ ਕਹਿ ਸਕਦੇ ਹਾਂ ਸਵੀਟਸ ਦੀ ਦੁਕਾਨ ਹੈ, ਜਿਸ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਢੋਲਾਂ ਦੇ ਨਾਲ ਕਵਰ ਕਰ ਰੱਖਿਆ ਹੈਗਾ। ਇਹ ਆਪਣੇ ਤੌਰ ਤੇ ਜਿਹੜੇ ਹੈਗੇ ਨੇ ਕਬਜ਼ੇ ਕੀਤੇ ਹੋਏ ਨੇ। ਦੂਜੇ ਪਾਸੇ ਸ਼ੈੱਡ ਵੀ ਪਾਇਆ ਹੋਇਆ ਹੈਗਾ ਆਪਣੀਆਂ ਪਰਸਨਲ ਗੱਡੀਆਂ ਖੜਾਉਣ ਲਈ। ਕੀ ਸਰਕਾਰੀ ਜਗ੍ਹਾ ਦੇ ਉੱਪਰ ਸ਼ੈੱਡ ਪਾਉਣੇ ਜਾਇਜ਼ ਨੇ? ਕਿੱਥੇ ਆ ਅਧਿਕਾਰੀ? ਫੇਰ ਉਹੀ ਗੱਲਾਂ, ਫੇਰ ਉਹੀ ਸਵਾਲ ਕਿ ਅਧਿਕਾਰੀ ਕੀ ਕਰ ਰਹੇ ਨੇ, ਇਹ ਸ਼ੈੱਡ ਕੀ ਜਾਇਜ਼ ਨੇ? ਕਮੈਂਟ ਬਾਕਸ ਦੇ ਵਿੱਚ ਤੁਸੀਂ ਵੀ ਦੱਸੋ। ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਜੋ ਦਿਖਾਈ ਦੇ ਰਿਹਾ ਹੈਗਾ ਤੁਹਾਨੂੰ ਉਹ ਤਸਵੀਰਾਂ ਮੌਜੂਦਾ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਢੋਲ ਲਗਾ ਕੇ ਰਸਤੇ ਬੰਦ ਕੀਤੇ ਹੋਏ ਨੇ, ਨਜਾਇਜ਼ ਕਬਜ਼ੇ ਕਹਿ ਸਕਦੇ ਹਾਂ ਆਪਾਂ ਨੂੰ। ਇਹ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਸ਼ੈੱਡ ਜਿਹੜੇ ਬਣਾਏ ਹੋਏ ਨੇ। ਇਹ ਤਸਵੀਰਾਂ ਖਰੜ ਦੀਆਂ ਨੇ, ਇੱਕ ਮਸ਼ਹੂਰ ਸਵੀਟਸ ਸ਼ਾਪ ਹੈਗੀ ਹੈ ਜਿਸ ਦੇ ਉੱਪਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਜਿਹੜੀ ਹੈਗੇ ਨੇ ਇਹ ਆਪਣੇ ਪਰਸਨਲ ਗੱਡੀਆਂ ਖੜਾਉਣ ਲਈ ਜਿਹੜੇ ਹੈਗੇ ਨੇ ਇਸ ਤਰ੍ਹਾਂ ਕਿਸੇ ਹੋਰ ਬੰਦੇ ਨੂੰ ਐਂਟਰ ਨਹੀਂ ਦੇਣਾ। ਆਪਣੇ ਹੀ ਇਹਨਾਂ ਨੇ ਅਸੂਲ, ਆਪਣੇ ਹੀ ਜਿਹੜੇ ਹੈਗੇ ਨੇ ਰੂਲ ਬਣਾ ਰੱਖੇ ਨੇ। ਕਿਸ ਤਰ੍ਹਾਂ ਰੋਡ ਦੇ ਉੱਪਰ ਕਹਿ ਸਕਦੇ ਹਾਂ ਢੋਲ ਲਗਾਏ ਹੋਏ ਨੇ, ਸ਼ੈੱਡ ਬਣਾਏ ਹੋਏ ਨੇ, ਗੱਡੀਆਂ ਖੜੀਆਂ ਨੇ ਤੇ ਨਜਾਇਜ਼ ਕਬਜ਼ੇ ਜਿਹੜੇ ਹੈਗੇ ਨੇ ਉਹ ਕੀਤੇ ਹੋਏ ਨੇ। ਤਾਂ ਤਸਵੀਰਾਂ ਮੇਰੇ ਸਾਥੀ ਨੂੰ ਕਹੂੰਗਾ ਜ਼ਰੂਰ ਦਿਖਾਉਂਦੇ ਨੇ ਕਿਸ ਤਰ੍ਹਾਂ ਜਿਹੜੀਆਂ ਹੈਗੀਆਂ ਨੇ ਇਹ ਨਜਾਇਜ਼ ਕਬਜ਼ੇ ਜਿਹੜੇ ਹੈਗੇ ਨੇ ਲੋਕਾਂ ਵੱਲੋਂ, ਚਾਹੇ ਉਹ ਫਰੂਟਸ ਵਾਲੇ ਹੋਣ, ਚਾਹੇ ਰੇਹੜੀ ਫੜੀਆਂ ਵਾਲੇ ਹੋਣ, ਤਾਂ ਉਹਨਾਂ ਵੱਲੋਂ ਜ਼ਰੂਰ ਕੀਤੇ ਗਏ ਨੇ। ਇਸ ਚੌਂਕ ਦੀਆਂ ਤਸਵੀਰਾਂ ਨੇ ਤੇ ਦੂਸਰੇ ਪਾਸੇ ਵੀ ਤੁਹਾਨੂੰ ਮੈਂ ਤਸਵੀਰ ਜ਼ਰੂਰ ਦਿਖਾਣੀ ਚਾਹੂੰਗਾ, ਮੇਰੇ ਸਾਥੀ ਨੂੰ ਕਹੂੰਗਾ ਕਿ ਦਿਖਾਉਂਦੇ ਰਹੋ ਕਿ ਇਹ ਮਸ਼ਹੂਰ ਜਿਹੜੀ ਹੈਗੀ ਆ ਇੱਕ ਸਵੀਟਸ ਸ਼ਾਪ ਹੈਗੀ ਆ, ਤਾਂ ਦਿਖਾਈਆਂ ਜਾਣ ਕਿ ਕਿਸ ਤਰ੍ਹਾਂ ਜਿਹੜੇ ਹੈਗੇ ਨੇ ਇਹਨਾਂ ਵੱਲੋਂ ਇਹ ਕਬਜ਼ੇ ਜਿਹੜੇ ਨਜਾਇਜ਼ ਤੌਰ ਤੇ ਕਬਜ਼ੇ ਕੀਤੇ ਗਏ ਨੇ, ਸ਼ੈੱਡ ਪਾਏ ਗਏ ਨੇ। ਸ਼ੈੱਡ ਦਾ ਪਰਪਸ ਕੀ ਹੈ? ਇੰਨੀ ਜਗ੍ਹਾ ਦੇ ਨਾਲ ਜੇ ਬੰਦਾ ਨਹੀਂ ਰੱਜਿਆ ਹੈਗਾ ਤਾਂ ਕੀ ਇਹਨਾਂ ਸ਼ੈੱਡਾਂ ਦੇ ਨਾਲ ਉਹਦਾ ਢਿੱਡ ਭਰ ਜੂਗਾ? ਸਵਾਲ ਵੀ ਇਹੀ ਹੈ ਕਿ ਜਦੋਂ ਇਹ ਕੰਮ ਹੋ ਰਿਹਾ ਸੀ, ਜਦੋਂ ਇਹ ਬਣ ਰਹੇ ਸੀ, ਉਸ ਸਮੇਂ ਅਧਿਕਾਰੀ ਕਿੱਥੇ ਸੀਗੇ? ਜੇ ਬਣ ਵੀ ਗਿਆ, ਨਹੀਂ ਧਿਆਨ ਗਿਆ, ਕੀ ਹੁਣ ਦਿਖਾਈ ਨਹੀਂ ਦਿੰਦਾ ਰੋਡ ਦੇ ਉੱਪਰ ਨਿਕਲਦੇ ਹੋ ਕਿ ਇਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਸ਼ੈੱਡ ਬਣਾਏ ਗਏ ਨੇ, ਕਬਜ਼ੇ ਜ਼ਰੂਰ ਕੀਤੇ ਹੋਏ ਨੇ। ਤੇ ਦੂਸਰੇ ਪਾਸੇ ਵੀ ਇਹ ਤਸਵੀਰ ਜ਼ਰੂਰ ਦਿਖਾਣੀ ਚਾਹੂੰਗਾ, ਸਾਥੀ ਨੂੰ ਕਹੂੰਗਾ ਕਿ ਦਿਖਾਈ ਜਾਣ ਕਿ ਜਿਹੜੀਆਂ ਖਰੜ ਦੇ ਉੱਪਰ, ਖਰੜ ਦੇ ਵਿੱਚ ਨਜਾਇਜ਼ ਕਬਜ਼ੇ ਜਿਹੜੇ ਹੈਗੇ ਨੇ, ਲੋਕਾਂ ਵੱਲੋਂ ਰੇਹੜੀਆਂ ਫੜੀਆਂ ਲਾ ਕੇ ਲਗਾਤਾਰ ਬੈਠੇ ਰਹਿੰਦੇ ਨੇ। 10 ਸਾਲ ਬਾਅਦ ਜਦੋਂ ਸਰਕਾਰ ਉਠਾਉਣ ਆਉਂਦੀ ਹੈ ਤਾਂ ਫਿਰ ਉਸ ਸਮੇਂ ਉਹਨਾਂ ਦੇ ਨਾਲ ਬਹਿਸ ਬਸਈਆ ਕਰਦੇ ਨੇ ਕਿ ਅਸੀਂ ਇੰਨੇ ਸਾਲ ਤੋਂ ਬੈਠੇ ਹਾਂ, ਪਹਿਲਾਂ ਕਿਉਂ ਨਹੀਂ ਦੇਖਿਆ ਹੈਗਾ? ਤਾਂ ਉਹ ਕਿਸ ਨੇ ਦੇਖਣਾ? ਅਧਿਕਾਰੀਆਂ ਨੇ ਦੇਖਣਾ ਹੈਗਾ। ਤਾਂ ਦੂਸਰੇ ਪਾਸੇ ਉਹ ਢਾਬੇ ਵਾਲਿਆਂ ਦੀ ਤਸਵੀਰ ਵੀ ਦਿਖਾਈ ਜਾਵੇ ਇੱਕ ਵਾਰੀ, ਕਿਉਂਕਿ ਕਾਨੂੰਨ ਸਭ ਦੇ ਲਈ ਬਰਾਬਰ ਹੈ, ਚਾਹੇ ਉਹ ਅਮੀਰ ਹੈ, ਚਾਹੇ ਉਹ ਗਰੀਬ ਹੈ, ਚਾਹੇ ਕੋਈ ਛੋਟਾ ਜਾਂ ਵੱਡਾ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਕਾਨੂੰਨ ਸਭ ਦੇ ਲਈ ਬਰਾਬਰ ਹੈ। ਅਧਿਕਾਰੀ ਜਿਹੜੇ ਹੈਗੇ ਨੇ, ਪ੍ਰਸ਼ਾਸਨਿਕ ਅਧਿਕਾਰੀ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਾਰਿਆਂ ਲਈ ਉਹ ਸਾਰਿਆਂ ਲਈ ਕੰਮ ਕਰਨ, ਚਾਹੇ ਵੱਡੇ ਛੋਟੇ ਦੀ ਹੱਟ ਛੱਡ ਕੇ। ਤਾਂ ਇਹ ਨਜਾਇਜ਼ ਕਬਜ਼ੇ ਜਿਹੜੇ ਸਕਦੇ ਦੇਖ ਸਕਦੇ ਹੋ ਢਾਬੇ ਜਿਹੜੇ ਹੈਗੇ ਨੇ ਬਣੇ ਹੋਏ ਨੇ। ਇਹ ਜਿਹੜੇ ਢਾਬੇ ਨੇ ਇਹ ਸਰਕਾਰੀ ਜਗ੍ਹਾ ਦੇ ਉੱਪਰ ਬਣੇ ਹੋਏ ਨੇ। ਕੀ ਪ੍ਰਸ਼ਾਸਨਿਕ ਅਧਿਕਾਰੀ ਇਸ ਨੂੰ ਚੈੱਕ ਨਹੀਂ ਕਰਦੇ ਜਦੋਂ ਬਣ ਰਹੇ ਸੀਗੇ, ਜਾਂ ਹੁਣ ਜਦੋਂ ਲੰਘਦੇ ਨੇ ਕੀ ਉਹਨਾਂ ਨੂੰ ਦਿਖਾਈ ਨਹੀਂ ਦਿੰਦਾ ਹੈਗਾ ਕਿ ਇਹ ਜਿਹੜੇ ਕਬਜ਼ੇ ਨੇ ਕੀਤੇ ਹੋਏ ਨੇ? ਤਾਂ ਕਦੋਂ ਤੱਕ ਜਿਹੜੇ ਕਬਜ਼ੇ ਚੱਲੇ ਰਹਿਣਗੇ? ਨਵੇਂ ਈਓ ਨੇ ਜ਼ਰੂਰ ਜੁਆਇਨ ਕਰ ਲਿਆ ਹੈਗਾ ਖਰੜ ਦੇ ਵਿੱਚ। ਪਹਿਲਾਂ ਉਹਨਾਂ ਕੋਲ ਪਹਿਲਾਂ ਨਵੇਂ ਗਾਉਂ ਦਾ ਚਾਰਜ ਵੀ ਸੀਗਾ ਤੇ ਸ਼ਾਇਦ ਹੁਣ ਵੀ ਹੈਗਾ, ਪਰ ਇਹ ਨਵੇਂ ਈਓ ਦੇ ਆਉਣ ਦੇ ਨਾਲ ਕਿੰਨੀਆਂ ਕੁ ਜਿਹੜੀਆਂ ਹੈਗੀਆਂ ਬਦਲਾਅ ਜ਼ਰੂਰ ਆਇਆ ਹੈਗਾ ਤਾਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ। ਪਰ ਇੱਕ ਪਾਸੇ ਦੂਜੀ ਤਸਵੀਰ ਵੀ ਸਾਹਮਣੇ ਆਈ ਹੈ, ਮੇਰੇ ਸਾਥੀ ਨੂੰ ਕਹੂੰਗਾ, ਮੇਰਾ ਧਿਆਨ ਗਿਆ, ਬਿਲਕੁਲ ਦੇਖ ਸਕਦੇ ਹੋ ਇੱਕ ਮਸ਼ਹੂਰ ਸਵੀਟ ਸ਼ਾਪ ਹੈਗੀ ਆ। ਬਾਹਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਹੈਗਾ ਇਹ ਕੋਰੀਡੋਰ ਹੈਗਾ, ਜਿਹੜਾ ਕਹਿ ਸਕਦੇ ਹਾਂ ਆਪਾਂ ਜਿਵੇਂ ਵਰਾਂਡਾ ਕਹਿ ਸਕਦੇ ਹਾਂ, ਤਾਂ ਕੋਰੀਡੋਰ ਦੇ ਵਿੱਚ ਹੀ ਜਿਹੜਾ ਸਮਾਨ ਰੱਖਿਆ ਹੋਇਆ ਹੈਗਾ। ਤਾਂ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ।
ਆਪਾਂ ਕਹਿ ਸਕਦੇ ਹਾਂ ਰੇਹੜੀ ਫੜੀਆਂ ਵਾਲਿਆਂ ਦੇ ਕਬਜ਼ੇ ਨੇ। ਤਾਂ ਜਿਹੜੇ ਅੱਡੇ ਅੱਡੇ ਸ਼ੋਰੂਮਾਂ ਦੇ ਮਾਲਕ ਨੇ, ਅੱਡੇ ਅੱਡੀਆਂ ਸਵੀਟ ਸ਼ਾਪਾਂ ਨੇ, ਤਾਂ ਉਹਨਾਂ ਵੱਲੋਂ ਵੀ ਜਿਹੜੇ ਇਸ ਤਰ੍ਹਾਂ ਦੇ ਕਬਜ਼ੇ ਜ਼ਰੂਰ ਕੀਤੇ ਹੋਏ ਨੇ। ਸਿਲੰਡਰ ਬਾਹਰ ਰੱਖੇ ਹੋਏ ਨੇ, ਪੱਕੇ ਤੌਰ ਤੇ ਜਿਹੜੇ ਹੈਗੇ ਨੇ ਜੰਗਲੇ ਬਣਾਏ ਹੋਏ ਨੇ। ਤੇ ਇਹ ਤਸਵੀਰਾਂ ਨੇ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਹੈਗਾ ਨਜਾਇਜ਼ ਕਬਜ਼ੇ ਔਰ ਸ਼ਰੇਆਮ ਦੇਖ ਸਕਦੇ ਹੋ ਆਪਣੇ ਸਵੀਟਸ ਬਣਾਉਂਦੇ ਨਜ਼ਰ ਆ ਰਹੇ ਨੇ, ਉਹਨਾਂ ਦੇ ਕਾਰੀਗਰ ਖੜੇ ਨੇ। ਇਹ ਰੋਡ ਦੇ ਤਸਵੀਰਾਂ ਦਿਖਾ ਰਹੇ ਹਾਂ ਗੋਪਾਲ ਸਵੀਟਸ ਦੀਆਂ। ਕਿਸ ਤਰ੍ਹਾਂ ਜਿਹੜਾ ਹੈਗਾ ਉਹਨਾਂ ਨੂੰ ਇਹ ਕੀ ਇਸ ਕਿਹਨਾਂ ਨੇ ਇਹਨਾਂ ਨੂੰ ਅਧਿਕਾਰ ਦਿੱਤਾ, ਕਿਹਨਾਂ ਨੇ ਇਹਨਾਂ ਨੂੰ ਪਰਮਿਸ਼ਨ ਦਿੱਤੀ ਕਿ ਇਸ ਤਰ੍ਹਾਂ ਦੀਆਂ ਤੁਸੀਂ ਇਹ ਚੀਜ਼ਾਂ ਬਣਾ ਸਕਦੇ ਹੋ? ਤਾਂ ਸਵਾਲ ਜ਼ਰੂਰ ਨੇ ਇਸ ਸਮੇਂ, ਚਾਹੇ ਨਵੇਂ ਈਓ ਆਏ ਨੇ, ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ ਕਿ ਈਓ ਜਾਂ ਪ੍ਰਸ਼ਾਸਨਿਕ ਅਧਿਕਾਰੀ ਇਸ ਦੇ ਉੱਪਰ ਕੰਮ ਕਰਦੇ ਨੇ। ਮੌਕੇ ਦੇ ਜਿਹੜੇ ਹੈਗੇ ਨੇ ਅਧਿਕਾਰੀਆਂ ਦੇ ਵਿੱਚ ਧਿਆਨ ਵਿੱਚ ਲਿਆਉਣ ਲਈ ਇਹ ਖਬਰਾਂ ਕੀਤੀਆਂ ਜਾਂਦੀਆਂ ਨੇ ਤਾਂ ਕਿ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਜਾਵੇ। ਪਰ ਸਵਾਲ ਉਹੀ ਨੇ ਕਿ ਪ੍ਰਸ਼ਾਸਨਿਕ ਅਧਿਕਾਰੀ ਜਦੋਂ ਬਣ ਰਹੇ ਸੀਗੇ ਉਸ ਸਮੇਂ ਸੁੱਤੇ ਪਏ ਸੀ? ਜੇ ਉਸ ਸਮੇਂ ਨਹੀਂ ਧਿਆਨ ਗਿਆ ਜਾਂ ਨਹੀਂ ਨਿਕਲੇ ਹੈਗੇ, ਕੀ ਰੋਜ਼ਾਨਾ ਦੀ ਤਰ੍ਹਾਂ ਇੱਥੋਂ ਨਹੀਂ ਨਿਕਲਦੇ ਹੈਗੇ? ਉਹਨਾਂ ਦਾ ਧਿਆਨ ਉਸ ਸਮੇਂ ਕਿਉਂ ਨਹੀਂ ਜਾਂਦਾ ਹੈਗਾ? ਕੀ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਮਿਲੀ ਭੁਗਤ ਹੈ? ਕੀ ਉਹ ਇਹਨਾਂ ਦੇ ਨਾਲ ਕੋਈ ਹੋਰ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਦੇ ਨੇ ਜਾਂ ਕਿਉਂ ਨਹੀਂ ਕਾਰਵਾਈਆਂ ਕਰਦੇ? ਤਾਂ ਸਵਾਲ ਇਸ ਸਮੇਂ ਵੱਡੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਉੱਪਰ ਖੜੇ ਹੁੰਦੇ ਨੇ। ਈਓ ਸਾਹਿਬ, ਇਸ ਵੱਲ ਜ਼ਰੂਰ ਧਿਆਨ ਦਿਓ ਕਿ ਇਸ ਤਰ੍ਹਾਂ ਦੇ ਨਜਾਇਜ਼ ਕਬਜ਼ੇ ਕਦੋਂ ਤੱਕ ਜਿਹੜੇ ਹੈਗੇ ਨੇ ਕੀਤੇ ਜਾਣਗੇ। ਕੈਮਰਾ ਪਰਸਨ ਤੇਜਿੰਦਰ ਦੇ ਨਾਲ ਕਰਨਵੀਰ ਸਿੰਘ ਰੰਧਾਵਾ, on air, Kharar, Mohali.